ਮੈਨੂੰ ਨਾ ਕਰਿਆ ਸਵਾ ਕੁ ਦੋ ਵਜੇ ਫੋਨ। ਹਾਂ, ਅਸੀਂ ਉਹਦੀ ਢਾਈ ਵਜੇ ਚਲੇ ਗਏ। ਢਾਈ ਵਜੇ ਗਏ, ਮੈਨੂੰ ਕਹਿੰਦਾ ਵੀ ਐਫੀਡੇਵਿਟ ਦੇ, ਪੀਡੀਓ ਸਾਹਿਬ ਕਹਿੰਦਾ ਲੈ ਸੈਕਟਰੀ ਵਾਲਾ ਕਹਿੰਦਾ, ਮੈਂ ਲਿਆ ਕੇ ਐਫੀਡੇਵਿਟ ਦੇ ਦਿੱਤਾ ਉਹਨੂੰ। ਕਹਿੰਦੇ ਬਸ ਤੇਰਾ ਕੰਮ ਹੋ ਗਿਆ। ਸ਼ਰੀਫ ਸਾਹਿਬ ਕਹਿੰਦੇ ਵੀ ਸਾਡੇ ਕਿਸੇ ਸੁਣੀ ਨਹੀਂ ਕੀਤੀ ਸ਼ਰੀਫ ਸਰਕਾਰ ਆ, ਤੂੰ ਜੋ ਮਰਜ਼ੀ ਕਰੀ ਜਾ, ਕਿੱਥੇ ਮਰਜ਼ੀ ਬੈਠਾ ਰਹਿ, ਅਸੀਂ ਨਹੀਂ ਆਉਂਦੇ, ਤੇਰਾ ਕੁਛ ਨਹੀਂ ਇੱਥੇ ਚੱਲਦਾ। ਕਹਿੰਦੇ ਤੇਰੇ ਬਸ ਨਗਰ ਮੇਰੇ ਨਾਲ ਆ ਸਾਰਾ ਜੀ, ਬਸ ਕੱਲਾ ਨਗਰ ਨਾਲ, ਨਗਰ ਮੇਰਾ ਸਾਥ ਦੇ ਰਿਹਾ। ਅਫਸਰ ਅਫਸਰ ਮੇਰੇ ਕਿਸੇ ਸੁਣੀ ਨਹੀਂ ਜੀ। ਮੰਗਦੇ ਮੇਰਾ ਦਾ ਕਹਿੰਦਾ ਤੇਲ ਜੀ ਕੋਲੇ ਆਪਣੇ, ਹੋਰ ਕੀ ਬਸ ਸਾਲ ਤਾਂ ਤੋਂ ਇਹ ਚਾਰ ਬੰਦਿਆਂ ਦਾ ਨਾਮ ਮੈਂ ਤੁਹਾਡੇ ਲੈਣਾਗਾ, ਇਹ ਚਾਰੇ ਬੰਦਿਆਂ ਨੂੰ ਫੜਨਾ ਚਾਹੀਦਾ ਤੋਂ ਬਾਅਦ ਮੇਰੇ ਮਰੇ ਤੋਂ ਬਾਅਦ ਵੀ ਜੇ ਕੋਈ ਗੱਲਬਾਤ ਵੀ ਹੁੰਦੀ ਆ। ਮੇਰਾ ਨਾਮ ਨਿਰੰਜਨ ਸਿੰਘ ਹੈ ਜੀ, ਸਾਡਾ ਪਿੰਡ ਚੀਮਾ ਗਾ। ਮਸਲਾ ਗੱਲ ਹੈ ਵੀਰ ਜੀ, ਮੈਂ ਬਲਾਕ ਸੰਮਤੀ ਮੈਂਬਰ ਹਾਂ ਮੌਜੂਦਾ ਇਸ ਟਾਈਮ, ਠੀਕ ਹੈ ਜੀ। ਸਰਪੰਚ ਦੇ ਕਾਗਜ਼ ਭਰੇ ਸੀ ਆਜ਼ਾਦ ਉਮੀਦਵਾਰ ਤੌਰ ਤੇ। ਇਹਨਾਂ ਨੇ ਕਹਾ ਕਿ ਵੈਸੇ ਭਰਾ ਲਏ ਇਹਨੂੰ ਅਸੀਂ ਕੱਟ ਤੇ ਸਰ, ਕੱਟ ਕੇ ਮੈਂ ਫਾਰਮ ਜਮ੍ਹਾਂ ਕਰਵਾ ਕੇ ਆਇਆ ਮੰਗਲਵਾਰ ਨੂੰ, ਮੰਗਲਵਾਰ ਨੂੰ ਨੂੰ ਜਮ੍ਹਾਂ ਕਰਵਾ ਕੇ ਆਇਆ ਮੈਂ। ਮੈਨੂੰ ਕਿਸੇ ਨੇ ਬੁਲਾਇਆ, ਇਹਨੂੰ ਅਸੀਂ ਕੱਟ ਕੇ ਸਰ ਦੇਤਾ, ਰਸੀਦ ਕੱਟ ਕੇ ਸਾਰਾ ਕੁਛ ਮੈਨੂੰ ਸਾਰਾ ਕੁਛ ਦੇਤਾ। ਕਿਸੇ ਨੇ ਨਹੀਂ ਕਿਹਾ ਵੀ ਤੇਰੇ ਕੋਈ ਬਕਾਇਆ, ਤੇਰੇ ਕੋਈ ਸਾਂਭ ਲਾੜਾ, ਤੇਰੇ ਕੁਛ ਨਹੀਂ, ਸਾਰਾ ਕਲੀਅਰ ਕਰਕੇ ਵੀ ਚੱਕ ਓਕੇ ਮੈਂਬਰ ਤੇਰਾ ਕੰਮ ਗਿਆ, ਤੂੰ ਜਾ ਘਰ ਨੂੰ ਆਪਦਾ। ਕੱਲ੍ਹ ਸਾਨੂੰ ਸ਼ਾਮ ਨੂੰ ਫੋਨ ਕਰਿਆ ਜੀ ਤੇ ਕਹਿੰਦੇ ਹੱਥ ਨੇ ਮੈਨੂੰ ਕਹਿੰਦੇ ਤੇਰੇ ਰਿਜੈਕਟ ਕਰਤੇ ਕਾਗਜ਼ ਗਏ ਸੀ, ਮਤਲਬ ਆਪਾਂ ਇੱਥੇ ਐਫੀਡੇਵਿਟ ਵੀ ਲੈ ਲਿਆ ਉਹਨਾਂ ਨੇ। ਉਹ ਮੈਂ ਦੇ ਕੇ ਆਇਆ, ਕਹਿੰਦੇ ਦੋ ਜਣੇ ਤੁਸੀਂ ਆ ਜਾਓ ਵੀਡੀਓ, ਮੈਨੂੰ ਕਹਿੰਦਾ ਦੋ ਜਣੇ ਆ ਜਾਓ, ਐਫੀਡੇਵਿਟ ਮੈਂ ਦੇ ਕੇ ਆਇਆ ਮੈਂ ਜਾ ਕੇ। ਮੈਂ ਦੱਸੋ ਜੀ, ਕਹਿੰਦੇ ਐਫੀਡੇਵਿਟ ਚਾਹੀਦਾ, ਮੈਂ ਲੈ ਚੱਕੋ ਜੀ, ਮੈਂ ਦੇ ਆਇਆ ਕੱਲ੍ਹ।
ਤੇ ਕਾਰਨ ਕੀ ਦੱਸਿਆ ਕਿ ਤੁਹਾਡੀ ਜਿਹੜੀ
ਕਾਰਨ ਕੁਛ ਨਹੀਂ ਜੀ, ਕਾਰਨ ਕੀ ਕਹਿ ਸਕਦੇ, ਇਲਜ਼ਾਮ ਆ ਝੂਠੇ ਸੈਕਟਰੀ ਲਾ ਰਿਹਾ ਮੇਰੇ ਤੇ, ਸਾਡਾ ਸੰਮਤੀ ਪਟਵਾਰੀ ਇੱਕ ਵੀਡੀਓ ਜੀ ਨਾਲ ਰਲਿਆ ਪਿਆ। ਇਹ ਤਿੰਨ ਬੰਦੇ ਨੇ ਜੀ, ਇੱਕ ਨਾਲ ਕਹਿੰਦਾ ਮੁੰਡਾ ਸਰਪੰਚ ਹੀ ਲੜਦੇ ਆ। ਜੇ ਮੈਂ ਮਰਦਾ ਕੱਲ੍ਹ ਨੂੰ, ਜੇ ਮੈਂ ਸਾਲ ਮਾ ਤੇਲ ਪਾ ਕੇ ਫੂਕਦੇ, ਚਾਰੇ ਜ਼ਿੰਮੇਦਾਰ ਆ ਜੀ ਮੇਰੇ। ਨਗਰ ਨੂੰ ਵੀ ਮੈਂ ਕਹਿਣਾ ਇਹਨਾਂ ਚਾਰਾਂ ਦਾ ਨਾਂ ਧਰੋ, ਇਹਨਾਂ ਇਹਨਾਂ ਚਾਰਾਂ ਨੂੰ ਅੰਦਰ ਦਿਓ ਫੜ ਕੇ ਬਸ।
ਅੱਛਾ, ਜੇਕਰ ਤੁਹਾਡੀ ਮੰਗ ਨਹੀਂ ਮੰਨੀ ਜਾਂਦੀ, ਤੁਸੀਂ ਕੀ ਕਰੋਗੇ?
ਹਾਂਜੀ, ਬਸ ਫਿਰ ਹੱਲ ਹੀ ਆ ਤੇਲ ਦਾ, ਜੇ ਪਿਆ ਆਪਣੇ ਕੋਲ ਅੱਗ ਲਾ ਲਾਂਗੇ ਤਾਂ ਸਾਲ ਮਾਰਾਂਗੇ, ਹੋਰ ਆਪਣੇ ਕੋਲ ਕਿਆ ਦਾ ਹੱਲ ਆ ਜੀ ਇਹ।
ਮੇਰਾ ਘਰ ਵਾਲਾ ਜੀ, ਉਹਦਾ ਨਾਂ ਨਰਿੰਜਨ ਸਿੰਘ ਆ ਜੀ। ਹਾਂਜੀ, ਸਾਡੇ ਨਾਲ ਸਰੇਆਮ ਧੱਕਾ ਹੋ ਰਿਹਾ ਜੀ। ਪਹਿਲਾਂ ਸਰਕਾਰ ਸਾਡੇ ਕਾਗਜ਼ ਭਰਤੇ, ਪਹਿਲਾਂ ਉਹ ਕਹਿੰਦੇ ਸਾਡੀ ਤੁਹਾਡੀ ਕੋਈ ਗਲਤੀ ਨਹੀਂ। ਹੁਣ ਸਵੇਰ ਕੱਲ੍ਹ ਸਾਨੂੰ ਕਹਿੰਦੇ ਤੁਹਾਡੇ ਕਾਗਜ਼ ਰੱਦ ਹੋ ਗਏ। ਇਹ ਸਾਡੇ ਨਾਲ ਸਰੇਆਮ ਧੱਕਾ ਕਰ ਰਹੇ ਨੇ। ਜੇ ਕੋਈ ਗੱਲਬਾਤ ਹੋ ਗਈ ਸਾਡੇ ਵੱਲੋਂ ਤਾਂ ਸਰਕਾਰ ਸਾਡੇ ਜ਼ਿੰਮੇਵਾਰ ਆ ਗਈ।
ਜੇ ਤੁਹਾਡੇ ਘਰ ਵਾਲੇ ਨੂੰ ਕੁਝ ਹੋ ਜਾਂਦਾ ਤਾਂ?
ਪ੍ਰਸ਼ਾਸਨ, ਹਾਂਜੀ, ਇਹ ਸਰਕਾਰ ਤੇ ਪ੍ਰਸ਼ਾਸਨ ਸਾਡੇ ਜ਼ਿੰਮੇਵਾਰ ਨੇ ਗੇ। ਹਾਂਜੀ, ਇਹ ਸਰੇਆਮ ਸਾਡੇ ਨਾਲ ਧੱਕਾ ਕਰਦੇ ਨੇ। ਸਵੇਰ ਦੇ ਅਸੀਂ ਬੈਠੇ ਹਾਂ, ਸਾਡੇ ਕੋਲ ਕੋਈ ਨਹੀਂ ਆਇਆ ਹੈਗਾ। ਹਾਂ, ਨਾ ਸਾਡੀ ਪੁਲਿਸ ਸੁਣਦੀ ਹੈਗੀ, ਨਾ ਕੋਈ ਸਰਕਾਰ ਸੁਣ ਰਹੀ ਹੈਗੀ ਸਾਡੇ ਨਾਲ।
ਕਿਸੇ ਪ੍ਰਸ਼ਾਸਨ ਅਧਿਕਾਰੀ ਕੋਲ ਗਏ ਤੁਸੀਂ?
ਅਸੀਂ ਸਾ ਵੀਡੀਓ ਕੋਲੇ ਗਏ, ਸਹਿਣੇ ਗਏ, ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਗੀ। ਸਾਡੇ ਨਾਲ ਸਰੇਆਮ ਧੱਕਾ ਹੋ ਰਿਹਾ ਹੈਗਾ।
ਬਸ ਸਾਡੇ ਕੋਲ ਇਹੀ ਸਰਕਾਰ ਕੋਲੇ ਮੰਗ ਆ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਹਾਂ,
ਜੇ ਇਨਸਾਫ ਨਹੀਂ ਮਿਲਦਾ ਤਾਂ ਕੀ ਕੀਤਾ ਜਾਊ?
ਫਿਰ ਅਸੀਂ ਗਾਂਹ ਹੋ ਉੱਪਰ ਜਾਵਾਂਗੇ। ਹਾਂ, ਉਦੋਂ ਜੇ ਸਾਰਾ ਪਿੰਡ ਨਗਰ ਸਾਡੇ ਨਾਲ, ਅਸੀਂ ਵੋਟਾਂ ਰੱਦ ਕਰਾ ਦਾਂਗੇ ਫਿਰ। ਹਾਂ, ਹਾਂਜੀ।
ਠੀਕ ਬਾਤ ਹੈ
ਜੀ। ਨਿਰੰਜਣ ਸਿੰਘ ਉਹਦਾ ਨਾਮ ਹੈ ਤੇ ਗੱਲਬਾਤ ਜੀ ਵੋਟਾਂ ਦਾ ਹੀ ਮਸਲਾ। ਵਿਚਾਰਾ ਵਧੀਆ ਸਾਰੇ ਪਿੰਡ ਦੇ ਵਿੱਚ ਐ ਰੌਣਕ ਹੋਈ ਪਈ ਸੀ ਵੀ ਵੋਟਾਂ 'ਚ ਉੱਠੇ ਵੇ ਨੇ, ਉਹ ਵੀ ਸਾਡਾ ਹੀ ਤੀ, ਇਹ ਵੀ ਸਾਡਾ ਹੀ ਤੀ ਵਿਚਾਰਾ। ਤੇ ਸਾਨੂੰ ਜਦੋਂ ਅੱਜ ਸਵੇਰ ਪਤਾ ਲੱਗਿਆ ਵੀ ਉਹਦੀਆਂ ਵੋਟਾਂ ਵੀ ਰੱਦ ਹੋ ਗਈਆਂ ਜੀ, ਤੇ ਫਿਰ ਅਸੀਂ ਸਾਰੇ ਪਿੰਡ ਨੂੰ ਉਹਨੂੰ ਸਮਝਾਉਣ ਲਈ ਭੱਜੇ ਜਦੋਂ ਨੂੰ, ਉਦੋਂ ਨੇ ਵਾਟਰ ਬਾਕਸ ਵਾਲੀ ਟੈਂਕੀ ਤੇ ਚੜ ਗਿਆ ਸੀ ਜੀ। ਫਿਰ ਅਸੀਂ ਹੁਣ ਇਹਦੇ ਨਾਲ ਸਾਰੇ ਜੁੜੇ ਪਏ ਹਾਂ। ਅਸੀਂ ਜਿੰਨਾ ਚਿਰ ਇਹਦਾ ਸਾਡਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਐਸੇ ਤਰ੍ਹਾਂ ਹੀ ਰਹਾਂਗੇ, ਇੱਥੇ ਹੀ ਰਹਾਂਗੇ ਜੀ।
ਤੁਸੀਂ ਕਦੋਂ ਕਦੇ
ਜਿੰਨਾ ਚਿਰ ਇਹ ਬੱਚੇ ਦਾ ਮਸਲਾ ਨਹੀਂ ਹੱਲ ਹੁੰਦਾ ਜੀ, ਅਸੀਂ ਐਵੇਂ ਹੀ ਰਹਾਂਗੇ। ਜੇ ਕੋਈ ਬੱਚੇ ਨੂੰ ਗੱਲਬਾਤ ਹੁੰਦੀ ਹੈ, ਇਹਦੇ ਬੱਚੇ ਨਾਲ ਭੋਰਾ ਭੋਰਾ ਨੇ, ਫਿਰ ਜੀ ਸਾਡੇ ਸਾਰੇ ਪਿੰਡ ਦੀ ਹੇਠੀ ਆ, ਅਸੀਂ ਇਹ ਗੱਲ ਹੋਣ ਨਹੀਂ ਦੇਣੀ ਜੀ। ਫਿਰ ਅਸੀਂ ਵੋਟਾਂ ਰੱਦ ਕਰਾਵਾਂਗੇ ਜਮਾ, ਬਿਲਕੁਲ ਵੋਟ ਨਹੀਂ ਪਾਉਣੀ।
ਕੌਰ।
ਜਸਵਿੰਦਰ ਕੌਰ ਜੀ, ਮਤਲਬ ਜਿਹੜਾ ਮੁੰਡਾ ਚੜਿਆ, ਇਹ ਗਲਤ ਚੜਿਆ ਕਿ ਸਹੀ ਚੜਿਆ?
ਸਹੀ ਚੜਿਆ ਜੀ, ਸਾਡੇ ਨਾਲ ਧੱਕਾ ਹੋ ਰਿਹਾ ਹੈ। ਵੋਟਾਂ ਦੀ ਖਾਤਰ ਅਸੀਂ ਸਾਰਾ ਪਿੰਡ ਇਹਦੇ ਮਗਰ ਬੱਚੇ ਦੇ ਲੱਗੇ ਹੋਏ ਆ। ਜਿਵੇਂ ਵੀ ਇਹ ਅ, ਵੋਟਾਂ ਦਾ ਕਰਕੇ ਇਹਨਾਂ ਨੇ ਢਮ ਢਾਲਾ, ਹੁਣ ਇਹਨਾਂ ਨੂੰ ਸ਼ਾਮ ਨੂੰ ਕਹਿੰਦੇ ਤੁਹਾਡੀਆਂ ਵੋਟਾਂ ਰੱਦ ਹੋ ਗਈਆਂ। ਵੋਟਾਂ ਰੱਦ ਨਹੀਂ ਹੋਈਆਂ, ਸਾਰਾ ਪਿੰਡ ਅਸੀਂ ਇਹਦੇ ਮਗਰ ਹੈ, ਅਸੀਂ ਰੱਦ ਨਹੀਂ ਹੋਣ ਦਿੰਦੇ। ਜੇ ਕਰਾਂਗੇ ਤਾਂ ਅਸੀਂ ਸਾਰੀਆਂ ਵੋਟਾਂ ਰੱਦ ਹੋਣਗੀਆਂ, ਨਹੀਂ ਵੋਟਾਂ ਨਹੀਂ ਹੋਣਗੀਆਂ।
ਕੀ ਤੁਸੀਂ ਵੋਟ ਪਾਉਣ ਜਾਵੋਗੇ ਵੋਟਾਂ ਵਾਲੇ?
ਹਾਂਜੀ, ਸਰਵਾਂ ਤੇ।
ਜੇ ਮਤਲਬ ਇਹਦੇ ਇਨਸਾਫ ਇਹਨੂੰ ਨਹੀਂ ਮਿਲਦਾ, ਫਿਰ ਵੋਟ ਪਾਉਣ ਜਾਓਗੇ?
ਨਹੀਂ ਜਾਂਦੇ, ਨਹੀਂ ਜਾਂਦੇ, ਨਹੀਂ ਜਾਂਦੇ।
ਨਹੀਂ ਜਾਂਦੇ ਜੀ, ਵੋਟ ਨਹੀਂ ਪਾਉਂਦੇ।
ਅਸੀਂ ਵੋਟ ਪਾਉਣੀ ਨਹੀਂ ਜੀ। ਵੋਟ ਪਾਣੀ ਦਿੰਦੇ। ਹਾਂ, ਵੋਟ
ਅਸੀਂ ਵੋਟਾਂ ਪਾਉਣ ਹੀ ਨਹੀਂ ਦਿੰਦੇ ਜਿੰਨੀ ਚਿਰ ਇਹ ਬੱਚੇ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਵੋਟਾਂ ਪਾਉਂਦੇ ਹੀ ਨਹੀਂ।
ਕੀ ਨਾਮ ਹੈ ਮੁੰਡੇ ਦਾ?
ਨਰੰਜਨ ਸਿੰਘ ਜੀ।
ਜਗਦੇਵ ਸਿੰਘ ਚੀਮਾ।
ਅ, ਜਗਦੇਵ ਸਿੰਘ ਜੀ, ਅ, ਅੱਜ ਅ, ਪਿੰਡ ਦਾ ਲੜਕਾ ਹੈ ਜਿਹੜਾ ਕਿ ਟੈਂਕੀ ਦੇ ਉੱਤੇ ਚੜਿਆ, ਕੀ ਮਾਮਲਾ ਹੈ ਇਹ?
ਮਾਮਲਾ ਤਾਂ ਵੋਟਾਂ ਦੀ ਹੈ, ਤੁਹਾਨੂੰ ਪਤਾ ਹੁਣ ਵੀ ਪੰਚਾਇਤੀ ਚੋਣਾਂ ਚੱਲ ਰਹੀਆਂ ਨੇਗੀਆਂ। ਇਹਨੇ ਕਾਗਜ਼ ਭਰੇ ਸੀਗੇ ਸਰਪੰਚੀ ਦੇ, ਪਹਿਲਾਂ ਵੀ ਬਲਾਕ ਸੰਮਤੀ ਮੈਂਬਰ ਜਿੱਤਿਆ ਵਾ ਇਹ, ਉਦੋਂ ਪਹਿਲਾਂ ਵੀ ਦੋ ਤਿੰਨ ਚੋਣਾਂ ਜਿੱਤਿਆ ਵਾ ਇਹ। ਅਸੀਂ ਪ੍ਰਸ਼ਾਸਨ ਤੋਂ ਇਹੀ ਪੁੱਛਣਾ ਚਾਹੁੰਦੇ ਹਾਂ ਵੀ ਪਹਿਲਾਂ ਇਹਦੇ ਕਾਗਜ਼ ਕਿਉਂ ਨਹੀਂ ਰੱਦ ਹੋਏ ਤੇ ਅੱਜ ਕਿਉਂ ਹੋ ਰਹੇ ਹੈਗੇ? ਹੁਣ ਕੀ ਹੋ ਗਿਆ? ਪਹਿਲਾਂ ਕਿਉਂ ਨਹੀਂ ਗੌਰ ਕੀਤੀ? ਅਸੀਂ ਇਸ ਧੱਕੇ ਦੇ ਖਿਲਾਫ ਖੜੇ ਹਾਂ ਤੇ ਖੜੇ ਰਹਾਂਗੇ।
ਕੀ ਮਸਲਾ ਪੂਰਾ ਕੀ ਕੀ ਨਾਮ ਹੋਇਆ ਇਹਦਾ, ਕਿੰਨੀ ਇਹਦੀ ਉਮਰ ਹੈ ਤੇ ਪੂਰੀ ਮਤਲਬ ਕਿ ਕੀ ਗੱਲਬਾਤ ਹੋਈ ਹੈ ਕਿ ਪਿੰਡ ਵਾਲੇ ਕਿੰਨੇ ਕੁ ਇਹਦੇ ਨਾਲ ਆ?
ਪਿੰਡ ਤਾਂ ਜੀ ਅੱਧੋ ਜ਼ਿਆਦਾ ਇਹਦੇ ਨਾਲ ਹੈ, ਆ ਤੁਹਾਨੂੰ ਦੀਂਦਾ ਹੀ ਹੈ।
ਮਸਲਾ ਤਾਂ ਨਹੀਂ ਆਇਆ।
ਇਹ ਮਸਲਾ ਵੀ ਤਾਈਓ ਹੀ ਆਇਆਗਾ ਬਈ ਇਹਦੀ ਵੋਟ ਵੱਧਦੀ ਹੈਗੀ, ਤਾਈਓ ਹੀ ਅਗਲਿਆਂ ਨੇ ਇਹਦੇ ਤੇ ਕੋਈ ਨਾ ਕੋਈ ਇਲਜ਼ਾਮ ਲਾਇਆਗਾ, ਕਿਹਾ ਜਿਹਾ ਵੀ ਲਾਇਆਗਾ, ਇਹ ਨਹੀਂ ਸਾਨੂੰ ਪਤਾ ਵੀ ਕੀ ਲਾਇਆਗਾ। ਇਹ ਤਾਂ ਤਾਂ ਕਰਕੇ ਸਭ ਕੁਝ ਹੋ ਹੋ ਰਿਹਾ ਇਹ, ਪਰ ਇਹ ਨਜਾਇਜ਼ ਧੱਕਾ ਗਾ। ਜਦੋਂ ਇਹ ਤੋਂ ਪਹਿਲਾਂ ਚਾਰ ਇਲੈਕਸ਼ਨ ਲੜ ਕੇ ਜਿੱਤ ਚੁੱਕਿਆ ਜਾਂ ਕਿਵੇਂ ਵੀ ਹੋਇਆਗਾ, ਉਦੋਂ ਕਿਉਂ ਨਹੀਂ ਹੋਇਆ ਫਿਰ ਇਹਦੇ ਤੇ? ਉਹੀ ਘਰ ਆ, ਉਹੀ ਬੰਦਾ।
ਕੀ ਆਬਜੈਕਸ਼ਨ ਲਾਇਆ ਗਿਆ ਇਹਦੇ ਤੇ?
ਇਹ ਨਹੀਂ ਜੀ ਪਤਾ ਲਾਇਆ ਉਹਨਾਂ ਨੇ, ਉਹਨਾਂ ਨੇ ਸਾਨੂੰ ਦੱਸਿਆ ਹੀ ਨਹੀਂਗਾ। ਅਸੀਂ ਕਹਿੰਦਾ ਵੀ ਤੁਹਾਡੇ ਕਾਗਜ਼ ਬਈ- ਬਈ ਤੁਹਾਡੇ ਕਾਗਜ਼ ਰੱਦ ਹੋ ਗਏ।
ਇਹਦੇ ਵਿਰੁੱਧ ਕਿੰਨੇ ਬੰਦੇ ਖੜੇ ਹੋਏ ਸੀ?
ਇੱਕੋ ਹੀ ਆ ਜੀ,
ਦੋ ਬੰਦੇ ਹੀ ਖੜੇ।
ਦੋ ਹੀ ਸੀਗੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਕਹਿਣਾ ਵੀ ਇਨਸਾਫ ਮਿਲਣਾ ਚਾਹੀਦਾਗਾ, ਇਹਨੂੰ ਵੋਟ ਚੋਣ ਲੜਨ ਦਾ ਹੱਕ ਮਿਲਣਾ ਚਾਹੀਦਾਗਾ। ਜਿੱਤ ਹਾਰ ਇਹਨਾਂ ਦੀ ਹੋਵੇ, ਜਿਵੇਂ ਮਰਜ਼ੀ ਹੋ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂਗਾ, ਜਿਹੜਾ ਮਰਜ਼ੀ ਜਿੱਤ ਜੇ, ਪਰ ਚੋਣ ਲੜ ਹੋਣੀ ਚਾਹੀਦੀ ਹੈ।
ਇਹ ਨਾ ਮੰਗ ਮੰਨੀ ਗਈ ਛੋਟੀ?
ਨਾ ਮੰਗ ਮੰਨੀ ਗਈ, ਸੰਘਰਸ਼ ਐਵੇਂ ਜਿਵੇਂ ਐਵੇਂ ਜਿਵੇਂ ਜਾਰੀ ਰਹੂਗਾ, ਇੱਕ ਹੀ ਨਹੀਂ ਬਹਿੰਦੇ ਹੈਗੇ ਫਿਰ।
ਸੁਖਵਿੰਦਰ ਸਿੰਘ ਹੈ ਜੀ।
ਅਹ ਸੁਖਵਿੰਦਰ ਸਿੰਘ ਜੀ, ਅੱਜ ਮਤਲਬ ਕਿ ਅਹ ਤੁਹਾਡਾ ਬੰਦਾ ਜਿਹੜਾ ਕਿ ਟੈਂਕੀ ਤੇ ਚੜਿਆ, ਕਾਹਦੇ ਪਿੱਛੇ ਚੜਿਆ, ਕੀ ਕਾਰਨ?
ਇਹ ਜੀ ਆਪਣੇ ਸਰਪੰਚੀ ਦੀ ਇਲੈਕਸ਼ਨ ਚੱਲ ਰਹੀ ਹੈ, ਪੰਚਾਇਤੀ ਇਲੈਕਸ਼ਨ। ਇਹ ਅ, ਸਰਪੰਚੀ ਦੇ ਕੈਂਡੀਡੇਟ ਸੀਗੇ। ਸਾਡੇ ਪਿੰਡ ਚੀਮਾ ਤੋਂ ਦੋ ਕੈਂਡੀਡੇਟ ਨੇ ਤੇ ਪਹਿਲਾਂ ਵੀ ਸਰਦਾਰ ਨਰਿੰਜਨ ਸਿੰਘ ਜੀ ਇਹ ਜੇ ਟੈਂਕੀ ਦੇ ਚੜ੍ਹੇ ਨੇ, ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਨੇ ਸਰਪੰਚੀ ਦੀ ਵੀ। ਅ, ਹੁਣ ਮੌਜੂਦਾ ਸਾਬਕਾ ਆਪਣਾ ਮੌਜੂਦਾ ਅ, ਮੈਂਬਰ ਨੇ, ਇਹ ਸਭ ਬਲਾਕ ਸੰਮਤੀ ਮੈਂਬਰ ਨੇ ਤੇ ਇਹਨਾਂ ਦੇ ਕਾਗਜ਼ ਰੱਦ ਕਰ ਦਿੱਤੇ ਆ।
ਤੇ ਇਹਨਾਂ ਨੇ ਕੋਈ ਹੋਰ ਵੀ ਨਾਲ ਭਰਿਆ ਹੋਊਗਾ ਆਪਦੇ ਬੰਦੇ ਦਾ ਕਾਗਜ਼?
ਇਹਨਾਂ ਨੇ ਆਪਦੇ ਮਿਸਿਸ ਦਾ ਭਰਿਆ ਸੀਗਾ ਜੀ, ਮਿਸਿਸ ਦਾ ਭਰਿਆ ਸੀਗਾ।
ਠੀਕ ਹੈ।
ਹਾਂਜੀ ਹਾਂ।
ਉਹ ਤਾਂ ਮਤਲਬ ਕਿ ਹੈਗਾ, ਉਹ ਤਾਂ ਨਹੀਂ ਰੱਦ ਹੋਇਆ?
ਉਹ ਤਾਂ ਇਸੇ ਕੈਟਾਗਰੀ 'ਚ ਹੀ ਆਉਂਦੀ ਹੈ ਜੀ ਫਿਰ।
ਇਹਦੇ ਇਹਨਾਂ ਦੀ ਆਉਂਦੀ ਹੈ ਜੀ ਫਿਰ, ਉਹ ਘਰੇ ਹੀ ਆ।
ਉਹ ਤਾਂ ਘਰ 'ਚ ਹੀ ਆ ਜੀ ਫਿਰ, ਇਸੇ ਇਸੇ ਕੈਟਾਗਰੀ 'ਚ ਹੀ ਉਹਨੂੰ ਲੈਂਦੇ ਨੇ।
ਹਾਂ, ਉਹਦੇ ਵੀ ਨਾਲ ਹੀ ਕੀਤੇ ਹੋਣਗੇ, ਉਹ ਤਾਂ ਆਪਾਂ ਨੂੰ ਨੀ ਪਤਾ।
ਕਹਿ ਰਹੇ ਆ ਕੀ ਕਾਰਨ ਪਿੱਛੇ ਮਤਲਬ ਕਿ ਰੱਦ ਕੀਤੇ ਗਏ?
ਉਹ ਸਾਨੂੰ ਜੀ ਫਿਰ
ਇਹਨਾਂ ਨਹੀਂ ਇਹਨਾਂ ਦਾ ਵੀ
ਇਹਨਾਂ ਨਹੀਂ ਸਾਨੂੰ ਪਤਾ ਵੀ ਕਾਹਦੇ ਚ ਕੀਤੇ ਆ, ਕਾਹਦੇ ਚ ਨਹੀਂ। ਮਤਲਬ ਪਹਿਲਾਂ ਵੀ ਇਲੈਕਸ਼ਨ ਲੜੀ ਹੈ।